ਅੱਜ ਸਾਡੇ ਸਾਰਿਆਂ ਦੇ ਲਈ ਵਿਸ਼ੇਸ਼ ਦਿਨ ਹੈ, ਕਿਉਂਕਿ ਅਸੀਂ ਗੁਰਦਾਸਪੁਰ ਦੇ ਵਿੱਚ ਸ- ਸਮੁੱਚੀ ਮਸੀਹ ਕਲੀਸਿਆ, ਮਸੀਹ ਲੋਕ ਇਕੱਠੇ ਹੋ ਕੇ ਖੁਦਾਵੰਦ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਤੇ ਇਸ ਖੁਸ਼ੀ ਦੇ ਮੌਕੇ ਤੇ ਸ਼ੋਭਾ ਯਾਤਰਾ ਕੱਢਿਆ ਹੈ। ਅਤੇ ਇਸ ਸ਼ੋਭਾ ਯਾਤਰਾ ਦਾ ਖਾਸ ਮਕਸਦ ਹੈ ਕਿ ਸਭ ਤੋਂ ਪਹਿਲਾਂ ਮਸੀਹ ਦੇ ਵਿੱਚ ਸਾਰੇ ਈਸਾਈ ਇੱਕ ਹੈ, ਕਿਉਂਕਿ ਖੁਦਾਵੰਦ ਯੀਸ਼ੂ ਮਸੀਹ ਦਾ ਪ੍ਰਾਰਥਨਾ ਵੀ ਇਹੋ ਹੀ ਸੀ ਕਿ ਖੁਦਾ ਬਾਪ ਦੇ ਅੱਗੇ, ਜਿਸ ਤਰ੍ਹਾਂ ਮੈਂ ਅਤੇ ਬਾਪ ਇੱਕ ਹਾਂ, ਉਸੇ ਤਰ੍ਹਾਂ ਤੁਸੀਂ ਵੀ ਇੱਕ ਹੋ ਜਾਣ। ਅਤੇ ਅੱਜ ਅਸੀਂ ਇਸ ਭਾਈਚਾਰੇ ਦੇ ਰਾਹੀਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਹੈ ਕਿ ਖੁਦਾ ਬਾਪ ਨੇ, ਪ੍ਰਭੂ ਪਰਮੇਸ਼ਵਰ ਨੇ ਪ੍ਰਭੂ ਯਿਸੂ ਮਸੀਹ ਨੂੰ ਵੀ ਇਸੇ ਮਕਸਦ ਦੇ ਲਈ ਇਸ ਧਰਤੀ ਉੱਤੇ ਭੇਜਿਆ ਹੈ, ਤਾਂ ਕਿ ਖੁਦਾ ਦਾ ਉਸ ਪਿਆਰ ਅਤੇ ਸ਼ਾਂਤੀ ਸ਼ਾਂਤੀ ਦਾ ਸੰਦੇਸ਼ ਸਾਰੇ ਸੰਸਾਰ ਦੇ ਵਿੱਚ ਫੈਲਾ ਫੈਲ- ਫੈਲਾਇਆ ਜਾਵੇ। ਅਤੇ ਇਸੇ ਮਕਸਦ ਦੇ ਲਈ ਅਸੀਂ ਉਸ ਸੰਦੇਸ਼ ਨੂੰ ਲੈ ਕੇ ਅੱਜ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਇਸ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਕੱਢਿਆ। ਅਤੇ ਇਸ ਲਈ ਮੈਂ ਸ- ਸ਼ਹਿਰ ਦੇ ਇੱਕ ਇੱਕ ਜੀ ਨੂੰ, ਇੱਕ ਇੱਕ ਅ, ਇੱਕ ਇੱਕ ਅ, ਵਿਅਕਤੀ ਨੂੰ ਇਸ ਖੁਸ਼ੀ ਦੇ ਮੌਕੇ ਤੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਨਾਲੇ ਕਿ ਪ੍ਰਮਾਤਮਾ ਦੇ ਅੱਗੇ, ਪ੍ਰਭੂ ਦੇ ਅੱਗੇ, ਪ੍ਰਭੂ ਯਿਸੂ ਮਸੀਹ ਦੇ ਇਹ ਦੁਆ ਹੈ ਕਿ ਸ਼ਹਿਰ ਦੇ ਵਿੱਚ ਹਮੇਸ਼ਾ ਅਮਨ ਚੈਨ ਅਤੇ ਸ਼ਾਂਤੀ ਦਾ ਵਾਤਾਵਰਣ ਹੋਵੇ, ਤਾਂ ਕਿ ਸਾਰੇ ਲੋਕ ਜਿੰਨੇ ਵੀ ਇਸ ਗੁਰਦਾਸਪੁਰ ਦੇ ਵਿੱਚ ਜਾਂ ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਹੈ, ਸਾਰੇ ਇਸੇ ਤਰ੍ਹਾਂ ਅਮਨ ਚੈਨ ਸ਼ਾਂਤੀ ਦੇ ਵਿੱਚ ਅਤੇ ਭਾਈਚਾਰੇ ਦੇ ਵਿੱਚ ਮਿਲ ਜੁਲ ਕੇ ਰਹੇ ਅਤੇ ਪਰਮਾ- ਪਰਮੇਸ਼ਵਰ ਖੁਦਾਵੰਦ ਯਿਸੂ ਮਸੀਹ ਸਭ ਨੂੰ ਆਸ਼ੀਸ਼ ਅਤੇ ਬਰਕਤ ਦੇਵੇ। ਅਤੇ ਇਸ ਦੇ ਨਾਲ ਇਸ ਵੱਡਾ ਦਿਨ ਜਾਂ ਮੈਰੀ ਕ੍ਰਿਸਮਸ ਅਤੇ ਆਉਣ ਵਾਲੇ ਨਵੇਂ ਸਾਲ, Happy New Year to all of them.
ਮੈਂ ਰੈਵਰੈਂਡ ਸਰਦੂਲ ਮਸੀਹ ਗੁਰਦਾਸਪੁਰ ਦੇ ਇਲਾਕੇ 'ਚ ਸੇਵਾ ਕਰਦਾ ਹਾਂ ਔਰ ਅੱਜ ਜਦੋਂ ਅਸੀਂ ਸਾਰੇ ਗੁਰਦਾਸਪੁਰ ਦੇ ਵਿੱਚ, ਪਿਆਰੇ ਜ਼ਿਲ੍ਹਾ ਗੁਰਦਾਸਪੁਰ ਦੇ ਵਾਸੀਓ ਤੇ ਹਿੰਦੁਸਤਾਨ, ਸਾਡੇ ਦੇਸ਼ ਦੇ ਸਾਰੇ ਵਾਸੀਓ, ਤੁਹਾਨੂੰ ਸਾਰਿਆਂ ਨੂੰ ਵੱਡੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜਦੋਂ ਅੱਜ ਅਸੀਂ ਫਾਦਰ ਜੌਨ ਜੀ ਦੀ ਗਵਾਹੀ ਦੇ ਵਿੱਚ ਅਗਵਾਈ ਦੇ ਵਿੱਚ ਅਸੀਂ ਅੱਜ ਸ਼ੋਭਾ ਯਾਤਰਾ ਪੂਰੇ ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਸਾਰੇ ਪਾਸਟਰਾਂ, ਸਾਰੀਆਂ ਮਿਸ਼ਨਾਂ ਵੱਲੋਂ ਸਮੁੱਚੇ ਤੌਰ ਦੇ ਉੱਤੇ ਲੈ ਕੇ ਗਏ ਹਾਂ ਤੇ ਬਹੁਤ ਵੱਡੀ ਰੌਣਕ ਨ- ਜਿਹੜੀ ਹੈ ਉਹ ਸਾਰੇ ਸ਼ਹਿਰ ਦੇ ਵਿੱਚ ਦਿਖਾਈ ਦਿੱਤੀ। ਅਸੀਂ ਇਹ ਦੱਸਿਆ ਹੈ ਕਿ ਅਸੀਂ ਸਾਰੇ ਮਸੀਹ, ਜਿੰਨੀਆਂ ਵੀ ਮੰਡਲੀਆਂ, ਜਿੰਨੇ ਵੀ ਅਸੀਂ ਗਰੁੱਪ ਆ, ਜਿੰਨੇ ਵੀ ਮਤਲਬ ਚਰਚਸ ਆ, ਅਸੀਂ ਸਾਰੇ ਦੇ ਸਾਰੇ ਇੱਕ ਹਾਂ, ਕਿਉਂਕਿ ਪ੍ਰਭੂ ਯਿਸੂ ਮਸੀਹ ਜੀ ਸਾਰੀ ਮਨੁੱਖ ਜਾਤੀ ਨੂੰ ਸ਼ਾਂਤੀ ਦਾ ਸੰਦੇਸ਼ ਦਿੰਦੇ ਨੇ। ਉਹ ਇਸੇ ਕਰਕੇ ਦੁਨੀਆ ਵਿੱਚ ਆਏ ਕਿ ਲੋਕ ਬਚਾਏ ਜਾਣ, ਸ਼ਾਂਤੀ, ਸੁਲ੍ਹਾ, ਇਤਫਾਕ ਨਾਲ ਰਹਿਣ। ਇਸ ਕਰਕੇ ਸਾਡੀ ਪ੍ਰਾਰਥਨਾ ਵਾ, ਅਰਦਾਸ, ਬੇਨਤੀ ਹੈ ਕਿ ਅਸੀਂ ਭਾਵੇਂ ਹਿੰਦੂ ਹਾਂ, ਭਾਵੇਂ ਸਿੱਖ ਹਾਂ, ਭਾਵੇਂ ਮੁਸਲਮਾਨ, ਭਾਵੇਂ ਈਸਾਈ ਹਾਂ, ਅਸੀਂ ਸਾਰੇ ਇੱਕੋ ਹੀ ਅ, ਪਰਮਾਤਮਾ ਦੀ ਔਲਾਦ ਹਾਂ ਤੇ ਸਾਨੂੰ ਸਾਰਿਆਂ ਨੂੰ ਉਸ ਪਰਮੇਸ਼ਵਰ ਦੇ ਬੱਚੇ ਬੱਚੀਆਂ ਹੁੰਦੇ ਹੋਏ ਸੁਲ੍ਹਾ, ਇਤਫਾਕ ਤੇ ਪਿਆਰ ਨਾਲ ਰਹਿਣਾ ਚਾਹੀਦਾ ਵਾ। ਪਰਮੇਸ਼ਵਰ ਦੀ ਬਾਣੀ ਪਵਿੱਤਰ ਬਾਈਬਲ 'ਚ ਦੱਸਿਆ ਗਿਆ ਕਿ ਇਹ ਵਚਨ ਪੱਕਾ ਤੇ ਪੂਰੀ ਤਰ੍ਹਾਂ ਮੰਨਣ ਦੇ ਯੋਗ ਆ ਕਿ ਮਸੀਹ ਯਿਸੂ ਪਾਪੀਆਂ ਨੂੰ ਬਚਾਉਣ ਲਈ ਇਸ ਦੁਨੀਆ ਵਿੱਚ ਆਏ। ਪਾਪੀ ਸਾਰਾ ਸੰਸਾਰ ਹੈ। ਵਚਨ ਇਹ ਦੱਸਦਾ ਕਿ ਤੇ ਮ- ਹਰ ਇੱਕ ਇਨਸਾਨ ਨੇ ਪਾਪ ਕੀਤਾ, ਉਹ ਪਰਮੇਸ਼ਰ ਦੇ ਪ੍ਰਤਾਪ ਤੋਂ ਰਹਿ ਗਏ ਨੇ। ਪ੍ਰਭੂ ਯਿਸੂ ਮਸੀਹ ਜੀ ਆਪਣੀ ਕੁਰਬਾਨੀ ਦੇ ਦੁਆਰਾ ਪੂਰੇ ਜਗਤ ਨੂੰ ਪਰਮੇਸ਼ਰ ਨਾਲ ਮਿਲਣਾ ਚਾਹੁੰਦੇ ਨੇ ਔਰ ਬਾਣੀ ਦੱਸਦੀ ਹੈ, ਬਾਈਬਲ ਦੱਸਦੀ ਹੈ ਕਿ ਜਿਹੜੇ ਲੋਕ ਯਿਸੂ ਤੇ ਨਿਹਚਾ ਕਰਦੇ ਨੇ, ਉਹ ਨਾਸ ਨਹੀਂ ਹੁੰਦੇ, ਉਹਨਾਂ ਦੇ ਪਾਪ ਮਾਫ ਹੋ ਜਾਂਦੇ ਆ, ਦੁੱਖਾਂ, ਬਿਮਾਰੀਆਂ, ਪਰੇਸ਼ਾਨੀਆਂ ਤੋਂ ਉਹਨਾਂ ਨੂੰ ਛੁਟਕਾਰਾ ਮਿਲ ਜਾਂਦਾ ਹੈ। ਸਾਡੀ ਬੇਨਤੀ ਹੈ ਕਿ ਆ ਜਿਹੜਾ ਕ੍ਰਿਸਮਸ ਦਾ ਦਿਹਾੜਾ ਦੋ ਹਜ਼ਾਰ ਚੌਵੀ ਦਾ ਵਾ, ਤੁਹਾਡੇ ਸਾਰਿਆਂ ਦੇ ਵਾਸਤੇ ਖੁਸ਼ੀ ਦਾ, ਸ਼ਾਂਤੀ ਦਾ, ਖੁਸ਼ਹਾਲੀ ਦਾ ਇਹ ਦਿਨ ਜਿਹੜਾ ਵਾ ਹੋਵੇ ਤੇ ਨਵਾਂ ਸਾਲ ਜਿਹੜਾ ਦੋ ਹਜ਼ਾਰ ਪੱਚੀ ਚੜ੍ਹਨ ਵਾਲਾ, ਤੁਹਾਨੂੰ ਤਰੱਕੀਆਂ ਮਿਲ ਜਾਣ ਔਰ ਸਾਡੇ ਦੇਸ਼ ਦੇ ਵਿੱਚ ਇੱਕ ਵੱਡੀ ਸ਼ਾਂਤੀ, ਵੱਡੀ ਤਰੱਕੀ ਆਵੇ, ਸਾਡੀ ਇਹ ਪ੍ਰਾਰਥਨਾ ਵਾ। ਇਸ ਕਰਕੇ ਅਸੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਯਿਸੂ ਮਸੀਹ ਕਿਸੇ ਇੱਕ ਕੌਮ ਦਾ ਨਹੀਂ, ਸਾਰੀਆਂ ਕੌਮਾਂ ਦਾ ਮੁਕਤੀ ਦਾਤਾ ਵਾ ਔਰ ਉਹਦੇ ਤੇ ਵਿਸ਼ਵਾਸ ਕਰਕੇ ਅਸੀਂ ਹਮੇਸ਼ਾ ਦੀ ਜ਼ਿੰਦਗੀ ਦੇ ਵਾਰਸ ਬਣ ਸਕਦੇ ਹਾਂ। ਪ੍ਰਭੂ ਆਪ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਜੈ ਮਸੀਹ ਕੀ।
ਸਭ ਤੋਂ ਪਹਿਲਾਂ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਸਾਰੇ ਭਾਈਚਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਜੈ ਮਸੀਹ ਦੀ। ਔਰ ਸਭ ਤੋਂ ਵੱਡੀ ਮੁਬਾਰਕ ਹੈ ਕਿ ਸਾਡੇ ਜੋ ਵੀ ਰਿਸਪੈਕਟਡ ਫਾਦਰ ਜੌਨ ਜਾਰਜ ਜੀ ਦੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕਰਕੇ ਸਾਰੀਆਂ ਮੇਨ ਲਾਈਨ ਚਰਚਸ ਔਰ ਪਾਸਟਰ ਸਾਹਿਬਾਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ ਇੱਕ ਜਿਹੜਾ ਸਬੂਤ ਦਿੱਤਾ ਵਾ, ਉਹਦੇ ਲਈ ਮੈਂ ਕਹਿੰਦਾ ਖੁਦਾ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਫਾਦਰ ਜੀ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੀਆਂ ਜਿਹੜੀਆਂ ਮਿਸ਼ਨਾਂ ਨੇ, ਮੇਨ ਲਾਈਨ ਚਰਚਸ ਔਰ ਪਾਸਟਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੇ ਕਹਿਣੇ ਨੂੰ ਮੰਨ ਕੇ ਔਰ ਮੀਟਿੰਗਸ ਦੇ ਵਿੱਚ ਹਿੱਸਾ ਲਿਆ। ਔਰ ਅੱਜ ਦੇ ਦਿਨ ਦੇ ਵਿੱਚ ਜੋ ਵੀ ਇਹ ਜਿਹੜਾ ਅਸੀਂ ਜਿਹੜਾ ਇਹ ਗੁਰਦਾਸਪੁਰ ਸ਼ਹਿਰ ਦੇ ਅੰਦਰ ਇੱਕ ਕ੍ਰਿਸਮਸ ਮਸੀਹੀ ਜਿਹੜੀ ਸਾਂਝੀ ਸ਼ੋ- ਸ਼ੋਭਾ ਯਾਤਰਾ ਕੱਢੀ ਗਈ ਆ, ਔਰ ਮੈਂ ਦੇਖ ਰਿਹਾ ਸੀਗਾ ਕਿ ਰਸਤੇ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੇ ਆਨੰਦ ਮਾਣਿਆ ਕਿ ਸਾਰਾ ਜੋ ਵੀ ਸਾਡਾ ਸਬੂਤ ਸੀਗਾ ਏਕਤਾ ਦਾ, ਉਹ ਸਬੂਤ ਨੂੰ ਦੇਖਦੇ ਹੋਏ ਲੋਕਾਂ ਨੇ ਬਹੁਤ ਵਧੀਆ ਇੱਕ ਇਹ ਜਿਹੜਾ ਹੁੰਗਾਰਾ ਭਰਿਆ ਆ। ਔਰ ਮੈਂ ਚਾਹੁੰਦਾ ਹਾਂ ਕਿ ਅਗਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਜਿਹੜਾ ਚੱਲਦਾ ਰਹੇ ਔਰ ਤਾਂ ਜੋ ਇੱਕ ਜਿਹੜੀ ਸਮੂਹ ਕਲੀਸਿਆ ਦਾ ਏਕਤਾ ਦਾ ਜਿਹੜਾ ਸਬੂਤ ਆ ਔਰ ਭਾਈਚਾਰਾ ਜਿਹੜਾ ਵਰਲਡ ਵਾਈਡ ਜਿਹੜਾ ਸਾਡਾ ਤਿਉਹਾਰ ਆ, ਉਹਨੂੰ ਜਿਹੜਾ ਮਨਾਉਣ ਦੀ ਜਿਹੜੀ ਇੱਕ ਉਪਰਾਲਾ ਜਿਹੜਾ ਕੀਤਾ ਗਿਆ ਵਾ, ਉਸ ਦੇ ਲਈ ਮੈਂ ਕਹਿੰਦਾ ਬਹੁਤ ਬਹੁਤ ਧੰਨਵਾਦ ਸ਼ਹਿਰ ਵਾਸੀਆਂ ਦਾ। ਔਰ ਟ੍ਰੈਫਿਕ ਜਿਨ੍ਹਾਂ ਨੇ ਸਾਨੂੰ ਟ੍ਰੈਫਿਕ ਦੇ ਲਈ ਕੁਝ ਲੋਕਾਂ ਨੂੰ ਮੁਸ਼ਕਲਾਂ ਵੀ ਆਈਆਂ, ਉਸ ਦੇ ਲਈ ਵੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਾ ਟਾਈਮ ਵੇਸਟ ਹੋਇਆ। ਐਸਐਸਪੀ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਇੱਕ ਪਰਮਿਸ਼ਨ ਦਿੱਤੀ ਔਰ ਪੀਸਫੁਲੀ ਜਿਹੜਾ ਇੱਕ ਸ਼ੋਭਾ ਯਾਤਰਾ ਕੱਢਣ ਦਾ ਇੱਕ ਮੌਕਾ ਮਿਲਿਆ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਰੀ ਕਵਰਿੰਗ ਕੀਤੀ ਹੈ। ਬਹੁਤ ਬਹੁਤ ਧੰਨਵਾਦ।
ਅੱਜ ਸਮੁੱਚੇ ਦੁਨੀਆ ਵਿੱਚ ਵਸ ਰਹੇ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਨੂੰ ਅਸੀਂ ਮਨਾਉਣ ਜਾ ਰਹੇ ਹਾਂ। ਔਰ ਮੈਂ ਖਾਸ ਕਰਕੇ ਧੰਨਵਾਦੀ ਹਾਂ ਫਾਦਰ ਜੌਨ ਜੀ ਦਾ, ਜਿਹੜੇ ਗੁਰਦਾਸਪੁਰ ਪੈਰਿਸ਼ ਪ੍ਰੀਸਟ ਨੇ। ਉਹਨਾਂ ਨੇ ਉਹਨਾਂ ਦੇ ਸ- ਉਪਰਾਲਾ ਸਦਕਾ ਅੱਜ ਕਾਫੀ ਲੰਬੇ ਸਮੇਂ ਬਾਅਦ ਇਹ ਸ਼ੋਭਾ ਯਾਤਰਾ ਜਿਹੜੀ ਆ ਕੱਢੀ ਗਈ ਆ। ਔਰ ਸਾਰੀਆਂ ਮਿਸ਼ਨਾਂ ਪਹਿਲੇ ਵੀ ਇੱਕ ਜੁੱਟ ਹੋ ਕੇ ਏਕਤਾ ਦਾ ਸਬੂਤ ਦਿੰਦੀਆਂ ਸੀ, ਲੇਕਿਨ ਫਾਦਰ ਜੀ ਨੂੰ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਇੱਕ ਵਾਰੀ ਫੇਰ ਸਾਰੀਆਂ ਮਿਸ਼ਨਾਂ ਨੂੰ ਇੱਕ ਮੰਚ ਤੇ ਇਕੱਠਿਆਂ ਕਰਕੇ ਇਹ ਸ਼ੋਭਾ ਯਾਤਰਾ ਸਾਂਝੇ ਤੌਰ ਤੇ ਕੱਢੀ ਆ। ਲੇਕਿਨ ਜਿੱਥੇ ਸਾਡਾ ਖੁਸ਼ੀ ਦਾ ਦਿਨ ਵਾ, ਸਾਡੇ ਵਾਸਤੇ ਖੁਸ਼ੀਆਂ ਦਾ ਦਿਹਾੜਾ ਵਾ, ਉੱਥੇ ਮੈਨੂੰ ਬੜੇ ਦੁੱਖ ਦੇ ਨਾਲ ਵੀ ਇਹ ਕਹਿਣਾ ਪੈ ਪੈ ਰਿਹਾ ਵਾ ਕਿ ਅੱਜ ਇੰਨੀ ਭਾਰੀ ਜਨ ਸੰਖਿਆ ਦੇ ਵਿੱਚ ਮਸੀਹ ਭਾਈਚਾਰਾ ਇਸ ਜਗ੍ਹਾ ਤੇ ਪਹੁੰਚਿਆ ਇਸ ਤਿਉਹਾਰ ਨੂੰ ਮਨਾਉਣ ਵਾਸਤੇ, ਲੇਕਿਨ ਕੋਈ ਵੀ ਸਾਡੇ ਹਲਕੇ ਨਾਲ ਸੰਬੰਧਿਤ ਕੋਈ ਵੀ ਰਾਜਨੀਤਿਕ ਲੀਡਰ ਜਿਹੜਾ ਵਾ, ਉਹ ਵਧਾਈ ਦੇਣ ਵਾਸਤੇ ਇਸ ਜਗ੍ਹਾ ਤੇ ਨਹੀਂ ਪਹੁੰਚਿਆ, ਕਿਉਂਕਿ ਗੁਰਦਾਸਪੁਰ ਦੀ ਇੱਕ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ। ਉਹ ਵਾਰਡ ਦੇ ਵਿੱਚ ਹੀ ਇੰਨੇ ਵਿਅਸਤ ਨੇ ਕਿ ਉਹਨਾਂ ਨੂੰ ਮਸੀਹ ਭਾਈਚਾਰੇ ਦੀ ਕੋਈ ਯਾਦ ਨਹੀਂ ਆਈ ਔਰ ਨਾ ਮਸੀਹ ਭਾਈਚਾਰੇ ਨੂੰ ਵਧਾਈ ਦੇਣ ਆਏ ਨੇ। ਬਹੁਤ ਹੀ ਅਫਸੋਸਜਨਕ ਔਰ ਦੁਖਦਾਈ ਗੱਲ ਆ। ਦੇਖੋ ਜੀ, ਉਹਨਾਂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤੇ ਅਨਾਉਂਸ ਕਰਤਾ ਸੀ ਵੀ ਅਸੀਂ ਪੰਜਾਬ ਪੱਧਰੀ ਜਿਹੜਾ ਵੱਡਾ ਦਿਨ ਵਾ, ਉਹ ਗੁਰਦਾਸਪੁਰ ਵਿੱਚ ਮਨਾਵਾਂਗੇ, ਲੇਕਿਨ ਮੇਰੇ ਖਿਆਲ ਨਾਲ ਉਹ ਖਾਧੀ ਪੀਤੀ ਵਿੱਚ ਗੱਲ ਕਰ ਗਏ ਸੀ ਤੇ ਹੁਣ ਉਹਨਾਂ ਨੂੰ ਚੇਤਾ ਭੁੱਲ ਗਿਆ ਵਾ ਤੇ ਉਹਨਾਂ ਨੇ ਵੱਡਾ ਦਿਨ ਮਨਾਇਆ ਨਹੀਂ ਹੈਗਾ।
ਅ, ਸਭ ਤੋਂ ਪਹਿਲਾਂ ਸਾਰੇ ਮੀਡੀਆ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਟ੍ਰੈਫਿਕ ਪੁਲਿਸ ਵਾਲਿਆਂ ਦਾ, ਪੂਰੇ ਸ਼ਹਿਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਜਿਹੜੀ ਸ਼ੋਭ ਯਾਤਰਾ ਇਹਦੇ ਵਿੱਚ ਸਾਡਾ ਸਾਥ ਦੇ ਕੇ ਬਹੁਤ ਵੱਡਾ ਇੱਕ ਸਹਿਯੋਗ ਦਿੱਤਾ। ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ। ਔਰ ਸਭ ਤੋਂ ਪਹਿਲੇ ਮੈਂ ਇਹ ਨਵੇਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਸ- ਸਾਰੇ ਮਾਨਵ ਜਾਤੀ ਨੂੰ ਮੁਬਾਰਕਬਾਦ ਦਿੰਦਾ ਔਰ ਪ੍ਰਾਰਥਨਾ ਕਰਦਾ ਕਿ ਪ੍ਰਭੂ ਸਾਰਿਆਂ ਦੀਆਂ ਜ਼ਿੰਦਗੀਆਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਅ, ਜਿਹੜੀ ਹੈ ਖੁਸ਼ਹਾਲੀ ਲੈ ਕੇ ਆਵੇ ਔਰ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਉਹਨਾਂ ਨੂੰ ਕਮੀ ਨਾ ਰਵੇ। ਬਾਕੀ ਪ੍ਰਵੇਸ਼ ਤੁੰਗ ਜੀ ਨੇ ਜਿਸ ਤਰ੍ਹਾਂ ਕਿਹਾ ਕਿ ਮੌਜੂਦਾ ਸਰਕਾਰ ਨੇ ਸਟੇਟ ਲੈਵਲ ਦੇ ਉੱਤੇ ਜਿਹੜਾ ਵਾ ਇਹ ਵੱਡਾ ਦਿਨ ਮਨਾਉਣ ਵਾਸਤੇ ਉਹਨਾਂ ਨੇ ਐਲਾਨ ਕੀਤਾ ਸੀ, ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਐਲਾਨ ਕਰਕੇ ਉਸ ਤੋਂ ਬਾਅਦ ਜਿਹੜੀ ਆ ਸਟੇਟ ਸਰਕਾਰ ਸੌਂ ਗਈ ਹੈ। ਚਲੋ, ਉਹਨਾਂ ਦੀ ਆਪਣੀ ਮਰਜ਼ੀ ਆ। ਭਾਈਚਾਰੇ ਨੂੰ ਵੀ ਇਹ ਮੈਂ ਬੇਨਤੀ ਕਰਦਾ ਕਿ ਆਪਣੇ ਜਿਹੜੇ ਸਾਡੇ ਜਿੰਨੇ ਵੀ ਰਾਜਨੀਤਿਕ ਲੀਡਰ ਆ ਔਰ ਭਾਈਚਾਰੇ ਦੇ ਜਿੰਨੇ ਵੀ ਇਹ ਨਿਵਾਸੀ ਆ, ਮੈਂ ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਇਹ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇਗੀਆਂ, ਜਿਸ ਤਰੀਕੇ ਨਾਲ ਸਾਡਾ ਲਾਹਾ ਲੈਂਦੀਆਂ ਨੇਗੀਆਂ ਤੇ ਸਾਡੇ ਆਏ ਦਿਨ ਹੀ ਜਿਹੜੇ ਅਹ, ਜਿੰਨੇ ਵੀ ਸਾਡੇ ਅਹ, ਧਾਰਮਿਕ ਸਮਾ- ਸਮਾਗਮ ਹੁੰਦੇ ਨੇ, ਉਹਨਾਂ ਨੂੰ ਇਗਨੋਰ ਮਾਰਦੀਆਂ ਨੇ, ਉਹਨਾਂ ਦਾ ਧਿਆਨ ਦੇਣਾ ਬਹੁਤ ਲਾਜ਼ਮੀ ਹੈ। ਬਾਕੀ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵੱਡੇ ਦਿਨ ਤੇ ਨਵੇਂ ਸਾਲ ਦੀਆਂ ਸਾਰੀ ਮਾਨਵ ਜਾਤੀ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਬਹੁਤ ਬਹੁਤ ਧੰਨਵਾਦ ਜੀ।